ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ। ਇਹ ਤਾਂ ਪਤਾ ਨਹੀਂ ਹਾਲੇ ਕਿੰਨੇ ਦਿਨਾਂ ਤੱਕ ਆਊਗਾ। ਇਹ ਤਾਂ ਸਾਡਾ ਕੰਮ ਆ, ਇਹੀ ਤਾਂ ਸਾਡਾ ਕੰਮ ਆ ਭਰਾਵਾ। ਸੈਬ ਲੱਗ ਰਿਹਾ ਪੱਗ ਬੰਨਣ, ਇਹ ਕਹਿੰਦਾ ਮੈਂ ਪੱਗ ਬੰਨ੍ਹ ਕੇ ਜਾਣਾ। ਅਸੀਂ ਚੱਲੇ ਆਂ ਜੀ ਪਿੰਡ।
ਡੈਡੀ ਬਣਦਾ ਹੀ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਗੇ ਤੇ ਅੱਜ ਕੱਲ੍ਹ ਦਾ ਦੇਖ ਲਓ ਕੱਢ ਕਰ ਵਲੌਗ ਤੇ ਅੱਜ ਮੈਂ ਬਣਾ ਕੇ ਉੱਥੇ ਜਾ ਕੇ ਖਾਵਾਂਗੀ ਮੈਂ ਕੁਲਚਾ।
ਕੁਲਚਾ ਭਾਈ ਨਿਕਲਣਾ ਨਾ ਤੇਰਾ ਵੀ ਕੀ ਹੈ ਵੀ ਕੀ ਕਹਿੰਦੀ ਕੁਲਚਾ, ਮੈਂ ਕੁਲਚਾ ਭਾਈ ਨਿਕਲ ਲੱਗ ਰਿਹਾ ਵੀ ਆਉਣਗੇ ਭਾਈ ਦੋ ਤਿੰਨ ਦਿਨ ਖਵਾਉਣਾ ਨੇ।
ਅੱਗੇ ਚਾਬੀ ਫੜਾ ਦੀ ਮੋਟਰਸਾਈਕਲ ਅੰਦਰ ਕਰ ਆ, ਫਿਰ ਕਈ ਵਾਰੀ ਔਖਾ ਹੋ ਜਾਂਦਾ।
ਫੜ ਲਈ ਮੈਂ। ਮਗਰ ਕੱਸ ਕੇ ਨਾ ਮਾਰਾ, ਕੱਸ ਕੇ ਬੰਦਿਆ ਸਿਰ ਕਰਤਾ ਦੇਖ ਮੁੰਡਾ ਦਾ ਕਿੰਨਾ ਯਾਰ।
ਅਸੀਂ ਚੱਲੇ ਆਂ ਜੀ ਪਿੰਡ।
ਢਿੱਲੀ ਪਕੜਨਾ ਕਰ ਪੱਗ।
ਤੇ ਬੱਚੇ ਹੋ ਗਏ ਰੈਡੀ।
ਬਾਜਾ ਆ ਗਿਆ, ਬਾਜਾ।
ਹੈਂ?
ਬਾਪੂ ਅੰਦਰ ਬੈਠਾ ਸੀ, ਡੈਡੀ ਕਹਿੰਦੇ ਕੋਈ ਕਹਦੇ ਵੀ
ਬਾਪੂ ਜੀ, ਅਸੀਂ ਜਾਣੇ ਮੋਗੇ ਵਿੱਚ ਦੀ।
ਖੜਜਾ ਜੇ ਖੜਜਾ।
ਹੈ ਹੋਰ ਫਿਰ ਗੁੱਸਾ ਕਰ ਜਾਣਗੇ।
ਰੋਡ ਤਾਂ ਸਾਫ ਆ, ਮੌਸਮ ਸਾਫ ਹੁੰਦਾ ਜਾ ਰਿਹਾ।
ਹੁਣ ਤਾਂ ਸਾਫ ਆ, ਅੱਜ ਤਾਂ ਇਹ।
ਉਹਦਾ ਦੋ ਤਿੰਨ ਦਿਨ ਉਹ ਦੱਸ ਗਿਆ, ਸੁਨੇਹਾ ਲਾ ਗਿਆ ਵੀ ਤੁਹਾਨੂੰ ਤਾਂ ਇੰਤਜ਼ਾਮ ਕਰ
ਵੀ ਇਹ ਜਿਹਾ ਕੁਝ ਹੋਊਗਾ।
ਇਹ ਆਇਆ ਕੁਛ ਹੋਊਗਾ ਤੇ ਕੱਪੜੇ ਕੁਪੜੇ ਕੱਪੜੇ ਕੁਪੜੇ ਸਮਾ ਲਓ ਵਧੀਆ, ਕਹਿੰਦਾ ਵੀ ਗਰਮ ਕੱਪੜੇ।
ਕਰੜੇ ਹੋ ਜਾਓ।
ਹੋਰ।
ਉਹਦਾ ਸੁਨੇਹਾ ਲਾ ਕੇ ਗਿਆ ਰੱਬ ਇੱਕ ਲੋਕਾਂ ਨੂੰ ਵੀ ਧੁੰਦ ਧੰਦ ਲੈ ਕੇ ਆਊਂਗਾ ਮੈਂ ਪੂਰੀ ਵਧੀਆ।
ਵੀ ਐਤਕੀ ਮੈਂ ਠੰਡ ਫੁੱਲ ਕਰੂੰਗਾ ਥੋੜੀ।
ਜਿੱਪ ਰੋਡ ਕਰ।
ਆ ਜਾ ਮੈਂ ਧੌਲੇ।
ਉਹ ਦੇਖੋ, ਕਹਿੰਦੀ ਮੈਂ ਜਾਂਦਾ ਨਹੀਂ, ਕੱਲ ਕਹਿੰਦੀ ਅੱਜ ਮੈਂ ਮੂਹਰੇ ਜਾ ਕੇ ਬੈਠੇ ਸਰ।
ਉਹ ਬਾਪੂ ਜੀ ਆਉਂਦੇ ਨੇ, ਉਹ ਤਾਂ ਦੇਖ ਲਾ ਮਸਾਂ ਹੀ ਸਰਬਾਲਾ ਬਣ ਕੇ ਆ ਰਿਹਾ। ਇਹ ਤਾਂ ਜਮੀ ਮੱਗਰ ਲੱਗਦਾ ਦੂਜਾ ਦੇਖੀ, ਢਿੱਡ ਵੀ, ਉੱਪਰੋਂ ਪੱਗ, ਉੱਪਰੋਂ ਕੱਪੜੇ।
ਉੱਪਰ ਦੀ ਤੋਰ।
ਦੇਖ ਕਹੀ ਤੋਰ ਜਸਨੀ।
ਤੋਰ ਵੀ ਮੱਗਰ ਵਰਗੀ ਹੋਈ ਤੋਰ ਆ, ਮੁੰਡਾ ਕਿਹਦਾ ਕਹਿੰਦਾ ਮੱਗਰ ਦੀ ਕਹਿੰਦਾ ਮੈਂ।
ਬਸ ਕਰ ਆ, ਇੰਨੇ ਪ੍ਰੂਫ ਨਾ ਖੰਡਾਇਆ ਕਰ ਪ੍ਰੂਫੀਏ। ਕੀ ਲੱਛਣ ਕੰਡਿਆ ਆਉਂਦਾ।
ਆ ਕਿਹਦੇ ਵਰਗੀ ਆ? ਆ ਕੌਣ ਹੈ ਇਹ? ਕਾਲਾ।
ਇਹ ਤੋਲਾ।
ਇਹ ਕਾਲਾ, ਦੂਜਾ ਕਾਲਾ, ਇਹ ਦੂਜਾ ਕਾਲਾ।
ਆਹ ਮੋਟਾ ਦਾਦੀ ਉਧਰ ਨੂੰ ਕਰ।
ਖੜ ਜਾ ਪੁੱਤ, ਮੈਂ ਦੇਖਦੇ ਗਾ, ਦੇਖਦੇ ਗਾ। ਨਾ ਪੁੱਤ।
ਆਈ
ਮਗਰਾ ਇਹ ਬਦਾਮ ਜੇ ਬਦਾਮ ਨੂੰ ਤਲਾ ਨਹੀਂ ਕਰਦਾ, ਤਲ ਕੇ ਖਾਵਾਂਗਾ।
ਗੋਡਾ ਭੰਦਾ ਮੇਰਾ।
ਨਕਸ਼ੀਰ ਛੁੱਟੂਗੀ।
ਕੀ ਕੀ ਖਾਵੇਗਾ?
ਤਲ ਲਾਂਗੇ, ਤਲ ਲਾਂਗੇ, ਤਲ
ਕੀ?
ਬਸ ਵੀ ਰਹਿਣ ਦੇ।
ਇੱਧਰ ਬਦਾਮ ਪਤ ਬਦਾਮ, ਕਾਜੂ, ਪਿਸਤਾ।
ਨਹੀਂ, ਕੁਛ ਨਹੀਂ ਖਾਣਾ ਹੈਗਾ।
ਉਹਨੂੰ ਤੇਲ ਚ ਪਾ ਕੇ, ਕਾੜਨੀ ਚ ਪਾ ਕੇ, ਗਰਮ ਕਰਕੇ ਘਿਓ ਚ ਪਾ ਲਾਂਗੇ।
ਕੁਛ ਨਹੀਂ ਕਰਨਾ।
ਨਹੀਂ ਕਰਦੇ ਕੰਮ ਅੱਜ।
ਵਿੱਕੀ।
ਉਹ ਤਾਂ ਊਂ ਕੱਲੇ ਫੋਕੇ ਨੂਣ ਚ ਵੀ ਭੁੰਨ ਲਾ ਨਾ, ਬਸ ਉਹਨਾਂ ਨੂੰ ਉਹ ਲੱਗ ਜਾਂਦਾ ਥੋੜਾ ਜਿਹਾ
ਮਾਈਕਰੋ ਚ ਕਰ ਲੈ ਮੜੀ।
ਮਸਾਲਾ ਜਿਹਾ।
ਜਾਣਗੇ।
ਬੀਬੀ ਬੋਲਦੀ ਸੀ ਕਿ ਤੂੜੀ
ਜਾਈ।
ਦੁਬਾਰੇ ਫੇਰ ਬਹਿ ਗਿਆ।
ਤੂੜੀ
ਜਾਂਦੇ ਮਤਲਬ।
ਮਸ਼ੀਨ ਦੇ ਨਾਲ ਉਹ ਖੰਡ ਨੂੰ ਪੀਸ ਕੇ ਉਹਦੇ ਵਿੱਚ ਪਾ ਦਿੰਦੇ ਸੀ।
ਚਲੋ ਫਿਰ।
ਬਾਹਰ ਟੁੱਟ ਰਿਹਾ ਕਹਿੰਦਾ ਦੁਬਾਰੇ ਫੇਰ।
ਆਉਣਾ ਆਓ।
ਦੁਬਾਰੇ ਟਿਕਟ ਫੇਰ ਲੈ ਲਈ।
ਟੈਂਕੀ ਖਾਲੀ ਨਹੀਂ ਹੋਈ ਉਹਨਾਂ ਦੀ।
ਸੁਣ ਲਓ ਇਹ ਗੁਰੂ ਜੀ, ਸੁਣ ਲਾ।
ਬਾਪੂ ਜੀ, ਅਸੀਂ ਜਾ ਰਹੇ ਹਾਂ। ਓਕੇ ਬਾਏ ਬਾਪੂ ਜੀ, ਅਸੀਂ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਪੂ।
ਹੁਣ ਉਹਨਾਂ ਨੂੰ ਜ਼ਿਆਦਾ ਤੰਗ ਨਾ ਕਰੋ।
ਸਾਰੇ ਪਰੇਸ਼ਾਨ ਹੋ ਉਧਰ ਸੁੱਤੀ ਉਧਰ ਲੱਗਦੇ।
ਜਾਜ ਲੰਗ ਜੂਗਾ ਫਿਰ ਉਹਦਾ।
ਚੰਗਾ ਡੈਡੀ।
ਜਿਉਂਦੇ ਖਿਆਲ ਨਾਲ ਮੜਾ ਜਾ। ਖਿਆਲ ਨਾਲ ਜੀ, ਇਹ ਵੀ ਸੀ ਖਿਆਲ ਨਾਲ ਸੀ, ਇਹ ਵੀ ਸੀ ਖਿਆਲ ਨਾਲ ਵੀ ਸੀ। ਚਲੋ ਜੀ।
ਹਾਂ, ਉਹਦੇ ਧਰਤੇ ਗੱਡੀ 'ਚ। ਬਸ ਕੱਪੜੇ ਗਿਆ ਕੱਲ ਤਾਂ ਵਰਦੀ ਤਾਂ ਧਰ ਲਈ।
ਵਰਦੀ ਹੈ ਜਵਾਕਾਂ ਦੀ। ਉੱਥੇ ਕਣਕ ਇਕੱਠੀ ਕਰਨ ਵਾਲੀ ਹੈ ਨਾ।
ਕਰੇ ਆਈ ਮੈਂ।
ਕਰੇ।
ਕਣਕ ਇਕੱਠੀ ਕਰੇ ਆਈ ਮੈਂ।
ਉਹ ਨਾ ਦੇ ਦੇ ਸਾਰੇ ਨੇ ਉਹ ਜਾ।
ਕਿਆ ਬਸ ਇਹਨੇ ਤਾਂ ਪਾਰ ਕੇ ਨੇ ਸਕੂਲ ਵਾਲੇ ਬੂਟ, ਬਸ ਠੀਕ ਆ।
ਜਸਨੀਤ ਦੇ ਸਕੂਲ ਵਾਲੇ ਪਾਲੇ ਵਿੱਚ।
ਪਾ ਲੈ, ਬੈਗ 'ਚ ਧਰਤੇ ਦੇ ਦਿੱਤਾ ਮੈਨੇ। ਆਹ ਚੱਪਲਾਂ ਹੈਗੀਆਂ ਨੇ ਉੱਥੇ ਦੋ ਜੋੜੇ, ਉਹ ਪਿੱਛੇ ਬੈਠੇ।
ਆ ਮਾੜੀ ਕੁਰਸੀ ਮੂਰੇ ਆ।
ਆਓ ਤੇ ਟਿਕ ਜੂਗਾ।
ਸੀਟ ਵਾਲੇ ਕਰਕੇ ਜਿਆਦੇ ਮਤਲਬ ਉੱਠੀ ਕੋਈ ਲੱਗਦੀ ਹੈ।
ਹਾਂ, ਕਰਕੀ ਆ।
Bye daddy.
ਆ ਮੇਰੇ ਵਾਲੀ ਕਰਨੀ ਪਊਗੀ, ਖੜ ਜਾ ਥੋੜੀ।
Okay bye.
Bye ਚੰਪੀ ਦੀ ਦਾਦੀ। ਬਾਏ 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 ਦਾਦੀ।
Bye bye.
Bye daddy, bye ਦਾਦੀ, ਬਾਏ ਬਾਪੂ।
ਹੱਥ ਤੋੜਤਾ ਦੀ ਡੈਡੀ ਨੇ ਤਾਂ ਮੇਰਾ।
ਮੱਖੀ ਕਰਦੇ ਬਾਏ ਤਾਂ ਮੱਖੀ ਕਰਦੇ ਬਾਏ।
ਕਹਿੰਦਾ ਹੈ ਉਹਨੇ ਕਹਿੰਦਾ ਬਾਹਰ ਉੱਠੀ ਜਾਂਦਾ।
ਖਾਧਾ ਤਾਂ ਕੁਛ ਵੀ ਨਹੀਂ ਜੀ, ਬ੍ਰੈਡ ਰੋਟੀ ਇਹ ਖਾਧੀ ਆ।
ਠੰਡੀ ਕਰਕੇ।
ਬਾਏ ਪਾਪਾ।
ਉਹੀ ਉਹ ਹੋ ਗਿਆ ਉਹਨਾਂ ਨੂੰ ਵਹਿਮ ਜਿਹਾ।
ਬਾਏ ਪਾਪਾ।
ਕੱਲ ਕੋ ਆਏਂਗੇ ਉਨਕੋ।
ਕੱਲ ਨੂੰ ਆਜੂ ਰੇਟ ਤੇ ਦਵਾਈ ਲਿਆਉਂਗਾ।
9 ਵਜੇ ਮੁੜ ਕੇ ਆਊਗਾ।
ਆਪਦੀਆਂ ਰਿਪੋਰਟਾਂ ਚੱਕ ਲਈ ਸਾਰੀਆਂ।
ਤਾਰਾ ਕੱਢਦਾ ਸੁਣਿਆ।
ਚੱਲ ਦੇਖ ਕੇ ਪਿੱਛੇ ਕਰੀ ਬਈ ਆਰਾਮ ਤੇ ਆਖੋ ਵਾਹਿਗੁਰੂ।
ਕਿਉਂਕਿ
ਬੱਚੇ ਨੇ
ਬਾਏ। Okay okay.
ਕਾਲ ਕਰ ਦੀ।
ਆਹ ਨਹੀਂ ਕਰਿਆ ਕਰਦੇ ਬਾਈ, ਇਹੀ ਘਰ ਆ, ਉਰੇ ਆਉਣਾ ਅੱਜ। ਅੱਜ 4 ਘੰਟੇ ਜਾਣਾ ਤੁਸੀਂ, ਫੇਰ ਉਰੇ ਆ ਜਾਓ। ਨਾ ਬਾਈ।
ਨਾ ਹੀ ਬਸ ਆ ਹੈਗੇ।
ਚੰਗਾ ਜੀ।
ਚੰਗਾ।
Okay okay okay.
Bye ਤਾਂ ਕਰਦਿਆ ਕਰ, ਤੈਨੂੰ ਫੋਨ ਦੀ ਪਈ ਰਹਿੰਦੀ।
ਬਸ ਇਹਨੂੰ ਤਾਂ ਫੋਨ ਹੀ ਚਾਹੀਦਾ। ਖੋਲਾ ਖੋਲਾ, ਚਾਰਜਰ ਚੱਕ ਲਿਆ ਤੈਨੇ ਆਪਦੇ ਫੋਨ ਦਾ?
ਚੱਕ ਲਿਆ।
ਮਾਂ ਨਹੀਂ, ਉੱਥੇ ਤੇਰਾ ਹੁਣ ਚਾਰਜਰ ਨਹੀਂ ਮਿਲਦਾ, ਮੇਰਾ ਤਾਂ ਮਿਲ ਜਾਣਾ।
ਮੇਰਾ ਹੋ ਰਿਹਾ ਬਈ ਗਲਾ ਖਰਾਬ, ਲੱਗਦਾ ਬੁਖਾਰ ਦਾ ਉੱਪਰ ਗੋਲੀ ਲੈਣੀ।
ਮੇਰਾ ਵੀ, ਮੇਰਾ ਵੀ।
ਬਸ ਕਰਿਆ ਕਰੋ ਵੀ ਤੁਸੀਂ, ਤੁਹਾਡੀ ਤਾਂ ਦਵਾਈ ਵੀ ਨਹੀਂ ਚੱਕੀ।
ਮੈਂ ਚੱਕ ਲਿਆਈ, ਮੈਂ ਤਾਂ ਕੰਨ ਵਾਲੀ ਵੀ ਨਾਲ ਲੈ ਕੇ ਆਈ ਆ, ਸਾਰਾ ਇੰਤਜ਼ਾਮ ਕਰਕੇ ਲਿਆਇਆ।
ਦੇਖੀ, ਉੱਥੇ ਲੋਹੇ ਦੀਆਂ ਤਾਰਾਂ ਤੇ ਪਰਸੋਂ ਵਿੱਕੀ ਨੇ ਤਾਰ ਕਸਰਾ ਸੀ ਗੱਡੀ ਦੇ ਪਿੱਛੇ, ਇੱਕੋ ਦਮ ਝਰੀਟਾਂ ਮਰਵਾਤੀਆਂ।
ਕੋਈ ਨਹੀਂ।
ਕਿੱਥੇ?
ਕਿੱਥੇ ਦੀਆਂ?
ਪਿੱਛੇ ਇੱਧਰਲੀ ਸਾਈਡ ਮੈਂ ਤਾਂ ਅੱਜ ਦੇਖੀ ਇਹਨੇ। ਡੈਡੀ ਕਹਿੰਦਾ ਇਹਨੇ ਇੱਕੋ ਦਮ ਮੋੜਤੀ ਉੱਥੇ।
ਕਿੱਥੇ ਦੀਆਂ?
ਚੱਕ ਤਾਰਾਂ।
ਰੱਬ ਚਾਲੀ
ਲੰਘ ਜਾਊ।
ਸਾਈਡ ਤੇ ਆ ਉਹ, ਸਾਡੇ ਹੀ ਸਾਈਡ।
ਲਓ ਜੀ, ਅਸੀਂ ਪਹੁੰਚ ਗਏ ਭੂਆ ਕੋਲ। ਤੇ ਇੱਥੋਂ ਅਸੀਂ ਹੁਣ ਲੈ ਰਹੇ ਹਾਂ ਸਬਜ਼ੀ ਭੂਆ ਕੋਲੋਂ। ਫੁੱਫੜ ਵੱਟ ਰਿਹਾ ਮੂਲੀਆਂ ਤੇ ਕੱਦੂ ਲੈ ਕੇ ਜਾਣੇ ਨੇ ਲਾਡੀ ਕਿਆਂ ਵਾਸਤੇ। ਕਿੱਥੇ? ਹਾਂ, ਪਾਈਪ ਜਾ। ਹਾਂ, ਇਹ ਵੀ ਵਧੀਆ ਲੱਗ ਗਈ ਆ, ਟੂਟੀ ਵੀ ਵਧੀਆ ਲੱਗ ਗਈ, ਆਰਾਮਦਾਰੀ ਹੋ ਗਈ ਇਹਨਾਂ ਨੂੰ ਹੁਣ। ਨਹੀਂ ਬਾਲਟੀਆਂ ਨਾਲ ਲਿਬੜਨ ਨਾਲੋਂ ਕੱਪੜੇ। ਚੱਕ ਐ ਤਾਂ ਬੰਦਾ ਜਗਾੜੀ ਆ।
ਜਗਾੜੀਆ ਬੰਦਾ।
ਓ ਗੋਭੀ ਗਠੇ।
ਕਿੱਥੇ ਆ ਮਾਮੂ ਨੂੰ?
ਚਲੋ ਕੋਈ ਨਾ, ਹੀ ਧਰ ਲਾਂਗੇ ਆਪਾਂ ਤਾਂ। ਹੋਰ ਠੀਕ ਰਹਿੰਦੇ ਹੋ ਤੁਸੀਂ ਹੁਣ?
ਠੀਕ ਹੈ।
ਓਹੋ, ਗਿਰ ਨਾ ਜਾਇਓ। ਵਧੀਆ ਵਧੀਆ ਐਨ।
ਤੈਨੂੰ ਵੀ ਲੈ ਚੱਲਦੇ ਆ ਫੁੱਫੜ।
ਉਹ ਕਹਿੰਦੇ ਆ ਉਹ ਲੁਧਿਆਣੇ ਬਾਗ ਦੀ ਆਪਰੇਸ਼ਨ ਕਰਾਓ।
ਕੌਣ?
ਇਹ ਭੂਆ।
ਆਪਣੀ ਭੂਆ?
ਹਾਂ।
ਅੱਖ ਖਰਾਬ ਹੋ ਰਹੀ ਆ?
ਹਾਂ।
ਕੀ ਹੋ ਗਿਆ ਅੱਖ ਨੂੰ?
ਆਪਰੇਸ਼ਨ ਕਰਾਉਣਾ।
ਕਦੋਂ?
ਕਦੋਂ?
ਅੱਜ।
ਅੱਜ ਉਰੇ ਕੈਂਪ ਸੀ।
ਅੱਛਾ, ਠੀਕ ਆ। ਹੁਣ ਤਾਂ ਘਰੀ ਆ?
ਨਾ।
ਭੂਆ ਘਰੇ ਨਹੀਂ ਹੈਗੀ?
ਨਾ।
ਫਿਰ ਉਹ ਅੰਦਰ ਭੂਆ ਨੂੰ ਦੇਖਣ ਗਿਆ ਹੋਇਆ ਬੰਟੀ।
ਉਹ ਕਹਿੰਦਾ
ਹੁਣ ਰੋਟੀ ਦਾ।
ਹੈਂ?
ਆ ਦੇਖੋ ਜੀ, 5 ਵੱਜ ਗਏ, ਸਾਹਿਬ ਹੋਣ ਲੱਗੇ। ਚੁੱਪ ਕਰਦੇ ਸਾਹਿਬ ਹੁਣ, ਚੁੱਪ।
ਟਾਈਮ ਤਾਂ ਲੰਘ ਗਿਆ।
5 ਵੱਜ ਗਏ।
5:15 ਹੋ ਰਹੇ ਨੇ। ਆ ਕੰਬਲ ਵੇਚਣ ਵਾਲੇ ਨੇ ਹਨਾ, ਤਾਂ ਹੀ ਡਾਉਂਦੇ ਜਾ ਰਹੇ ਨੇ।
ਪੁਰਾਣੇ ਜਿਹੇ ਹੋ ਗਏ।
ਭੂਆ ਜੀ ਤਾਂ ਜੀ ਸਾਨੂੰ ਮਿਲੇ ਨਹੀਂ ਹੈਗੇ। ਭੂਆ ਜੀ ਵਾਗੇ ਅੱਖ 'ਚ ਲੈਂਜ ਪਵਾਉਣ, ਸਾਨੂੰ ਪਤਾ ਨਹੀਂ ਸੀ ਇਹ ਗੱਲ ਦਾ, ਤੇ ਫੁੱਫੜ ਜੀ ਤੋਂ ਪਤਾ ਲੱਗਿਆ ਵੀ ਉਹ ਲੁਧਿਆਣੇ ਲੈਂਜ ਪਵਾਉਣ ਵਗ ਗਏ। ਤੇ ਹੁਣ ਚਲੋ ਜਿੱਦੇ ਆਵਾਂਗੇ ਉੱਦੇ ਆਉਂਦੇ ਹੋਏ ਭੂਆ ਜੀ ਦਾ ਪਤਾ ਲੈ ਕੇ ਜਾਵਾਂਗੇ ਤੇ ਫੋਨ ਫੋਨ ਕਰਕੇ ਪੁੱਛਦੇ ਹਾਂ ਵੀ ਕਿਵੇਂ ਨੇ ਉਹ, ਲੈਂਜ ਪੈ ਗਿਆ ਜਾਂ ਪਊਗਾ ਹਲੇ। ਆਪਾਂ ਨੇ ਲੈ ਲਿਆ ਜੀ ਮਰੂੰਡਾ ਪਰਮਲ, ਇਹ ਤਾਂ ਵਿਸਾਖਾ ਆ ਗਿਆ।
ਵਿਸਾਖਾ ਨਾ।
ਹੋਰ ਤੇ ਘੱਗੇ ਪਹੁੰਚ ਗਏ ਆਪਾਂ, ਹਨੇਰਾ ਹੋ ਗਿਆ। ਚਲੋ ਬਾਈ।
ਚਲੋ ਬਾਈ, ਮੂੰਗਫਲੀ ਖਾਈਏ। ਮੂੰਗਫਲੀ ਪਾਰਟੀ ਹੋ ਰਹੀ ਹੈ ਸਾਡੇ ਤਾਂ, ਮੂੰਗਫਲੀ ਪਾਰਟੀ।
ਲਾਈਟਾਂ ਸ਼ਾਈਟਾਂ ਜਗ ਗਈਆਂ।
ਨਾ ਬਾਈ, ਮੂੰਗਫਲੀ ਵਧੀਆ ਜੀ ਨਹੀਂ ਹੈ।
ਪੁੱਤ, ਹਾਲੇ ਤਾਂ ਪੁਰਾਣੀ ਏ ਕੱਢ ਰਹੇ ਨੇ, ਹਾਲੇ ਵਧੀਆ ਕਿੱਥੇ ਆਈ ਆ? ਹਾਲੇ ਤਾਂ ਸਮੈਲ ਜੀ ਵਾਲੀ ਹੋਊਗੀ ਮੈਨੂੰ ਤਾਂ ਲੱਗਦਾ। ਮੌਸਮ ਦੇ ਹਿਸਾਬ ਨਾਲ ਹੀ ਚੀਜ਼ ਵਧੀਆ ਲੱਗਦੀ ਆ।
ਜਦ ਮੈਂ ਫਸਟ ਕਲਾਸ 'ਚ ਹੁੰਦਾ ਸੀ ਨਾ, ਪਤਾ ਕੀ ਹੁੰਦਾ?
ਚੱਲ ਬੰਦ ਕਰੀ।
ਮੇਰੇ ਦੋਸਤ।
ਲਓ ਜੀ, ਪਹੁੰਚ ਚੁੱਕੇ ਆ ਪਿੰਡ ਮਵੀ ਕਲਾਂ ਦੀ ਧਰਤੀ ਤੇ, ਇੰਡੀਆ ਗੇਟ।
ਮੈਂ ਪੱਗ ਬੰਨ੍ਹਣਾ ਵੀ ਸਿੱਖ ਗਿਆ।
ਡੈਡੀ ਕਿੱਥੇ ਆ?
ਡੈਡੀ ਬੰਦ ਕੀਤੀ ਨੇ ਲੈ ਕੇ ਗਿਆ।
ਤਾਂ ਹੀ ਡੈਡੀ ਨੇ ਫੋਨ ਨਹੀਂ ਕਰਿਆ ਹੈਗਾ।
ਮਾਂ, ਡੈਡੀ ਨੇ ਸਾਨੂੰ ਫੋਨ ਹੀ ਨਹੀਂ ਕਰਿਆ ਹੈਗਾ। ਮਾਂ ਇਹ ਨੀ ਪੁੱਛਿਆਗਾ ਵੀ ਕਿੱਥੇ ਆ ਗਏ, ਤੁਰ ਪਏ ਜਮੀ ਵੀ ਮਾਂ ਉਹ ਹੋਇਆ ਪਿਆ।
ਉਹ ਐ ਹੋ ਗਿਆ, ਪਹਿਲਾਂ ਤਾਂ ਉਹ ਛੰਨੀ ਲੱਗ ਗਿਆ।
ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਈ। ਉਹ ਮਰ ਗਿਆ।
ਸਮਾਣੇ ਆ ਗਈ ਸਮਾਣੇ। ਚਲੋ।
ਜਵਾਕਾਂ ਦੇ ਤੇ ਆ ਪਏ ਨਹੀਂ, ਜਵਾਕਾਂ ਨੂੰ ਜਿਹੜੇ ਹੁਣ ਚੜ੍ਹਨਗੇ ਨਾਲ।
ਦੇਖ ਲਾਂਗੇ, ਮਿਲ ਲਾਂਗੇ।
ਕਹਿੰਦੇ ਅੱਜ ਦਾ ਦਿਨ ਕਦੇ।
ਬੈਗ 'ਚ ਪਾ ਲਈ, ਬੱਸ 'ਚ ਲੈ ਕੇ ਤਾਰੇ ਉਹ ਸ਼ਾਲ ਜਾ, ਠੰਡ ਲੱਗਦੀ ਹੈ, ਉਹ ਡਰਦੇ ਦੇਖ ਲੈ, ਕਹਿੰਦੇ ਮੈਡਮਾਂ ਨਹੀਂ ਕਹਿੰਦੀਆਂ ਵੀ ਲੈ ਕੇ।
ਕੀ ਇਹ ਵਾਲੀ ਤਾਂ ਬੰਦੇ ਹੁੰਦੀ ਹੈ, ਤਾਂ ਆਪਦੇ ਵਾਲੀ ਦੀ ਸ਼ੀਸ਼ੇ ਖੋਲੀ ਜਾਂਦੇ ਨੇ, ਇਹਨਾਂ ਵਾਲੀ ਦੀ ਤਾਂ ਮੈਡਮ ਬੰਦ ਰੱਖਦੀ ਆ। ਗੁੱਡ ਮਾਰਨਿੰਗ ਜੀ।
ਇੱਕ ਜਣਾ ਬੈਗ ਮੂਹਰੇ ਧਰ ਲੋ।
ਤੇ ਰਾਤੀ ਸਾਡੇ ਤੋਂ ਬਲੌਗ ਨਹੀਂ ਬਣਿਆ
ਛੋਟਾ।
ਕਿਉਂਕਿ ਹਨੇਰਾ ਹੋ ਰਿਹਾ ਸੀ, ਰੋਟੀ ਰੂਟੀ ਖਾਣ ਲੱਗ ਗਏ। ਐ ਪੁੱਛ ਲਿਓ ਜਵਾਕਾਂ ਨੂੰ, ਕਹੇ ਆ ਸ਼ਾਮ ਨੂੰ ਕਿੰਨੇ ਵਜੇ ਬੱਸ ਆ ਜਾਂਦੀ ਆ ਉਰੇ। ਉਹ ਤਾਂ ਇਹਨਾਂ ਦੀ ਮੈਡਮ ਨੂੰ ਕਹਿਤਾ ਮੈਨੇ, ਮਹਾਂ ਘੱਗੇ ਤੋਂ ਫੋਨ ਕਰ ਦੇਣਗੇ।
ਹੈਂਕੀ ਹੈਗੀ ਆ ਪਰਲੀ ਜੇਬ 'ਚ?
ਚੱਲ ਇੱਕ ਵਾਰ ਜਵਾਕਾਂ ਤੋਂ ਆਈਡੀਆ ਜਿਹਾ ਹੋ ਜਾਊਗਾ।
ਹੈਂਕੀ ਹੈਗੀ ਆ?
ਚਲੋ ਪੁੱਤ, ਬਾਏ
ਬਾਏ।
ਬਾਏ। ਆਈਦੇ ਚੱਲ ਚਲ।
ਉਹ ਕੱਢ ਕੇ ਧਰ ਲਾ ਤਾਂ ਹੀ ਤੈਨੂੰ
ਇਹਨੂੰ ਤਾਂ ਅੱਗੇ ਕਰ ਲੋ।
ਬਸ ਆਈਂ ਚੜ ਜਾ।
ਉਹ ਬਟਨ ਜਿਆਦਾ ਪੱਖੇ ਨੂੰ ਬਾਹਰ ਕੱਢ ਦੇ, ਪੈਰ ਮਾਰਾ ਬਟਨ ਵਿੱਚ।
ਚੱਲ ਚੜ ਜਾ।
ਚੱਲਿਆ ਹਲੇ ਵੀ ਨਿਕਲਿਆ।
ਉਧਰ ਪਰ।
ਐਵੇਂ ਨੀ ਪੁੱਤ, ਆ ਬਟਨ
ਹਾਂ ਹਾਂ ਹਾਂ, ਇਹ ਤੇ ਨਾ ਮਾਰਿਆ
ਇਹਨੇ ਮਾੜਾ ਜਿਹਾ ਪੈਰ ਜਿਹਾ ਲਾ ਕੇ ਛੱਡਤਾ।
ਹਾਂ।
ਚਲੋ ਮੋਟਿਓ,
ਇਹ ਤੇ ਚਲਾ ਜਾਂਦਾ ਹੈ।
ਬੈਗ ਫੜਾ ਦੇ।
ਬੈਗ ਪਾ ਲੈ।
ਮੈਨੂੰ ਉੱਧਰ ਦੀ ਤਾਂ ਪਾ ਲੈਂਦੇ।
ਫਿਰ ਉਤਰਿਆ ਨਹੀਂ ਜਾਣਾ ਇਹ ਤਾਂ ਬੈਗ ਪਾ ਕੇ।
ਤੂੰ ਥੱਲੇ ਬਹਿ ਜਾ।
ਹੱਥ ਤੇ ਫੜ ਲੈ।
ਉਤਰ ਜਾਂਦੀ ਆ, ਉਤਰ ਜਾਂਦੀ ਆ।
ਉੱਤਰ ਜਾਂਦੀ। ਨਹੀਂ, ਮੈਂ ਤਿਲਸੀ ਜਾਂਦਾ ਨੀਚੇ।
ਇਹ ਤਾਂ ਨੀਵੀਂ ਜੀ ਆ, ਮੋਟਰਸਾਈਕਲ ਤਾਂ ਐਡੀ।
ਕੀ ਜਾਂਦਾ ਤੂੰ?
ਬਾਏ।
ਜਾਣਾ।
ਸਕੂਟਰੀ ਤੇ।
ਜਵਾਕ ਮੋਟੇ ਨੇ, ਸਕੂਟਰੀ ਛੋਟੀ ਹੈ। ਨਹੀਂ ਜੀ ਕੀ।
ਇਹ ਕਿੱਥੇ ਮੋਟੇ ਕਹਾਉਂਦੇ ਨੇ, ਵਿਚਾਰੀ ਲੋਡ ਲੈਣ ਲੱਗ ਗਈ ਸਕੂਟਰੀ ਤਾਂ।
ਬੋਤਲ ਨਾ ਡਿੱਗ ਜੇ ਉਹਦੀ।
ਨਾ ਫਸੀ ਹੋਈ ਜਾਂਦਾ ਉਹਦੇ ਵਿੱਚ, ਨਿੱਗਰ ਆ ਨਾ, ਕਿਹੜਾ ਦੂਰ ਜਾਣਾ, 2 ਮਿੰਟਾਂ 'ਚ ਪਹੁੰਚ ਜਾਣਗੇ। ਅਮਰੂਦ ਲੱਗੇ ਜੀ ਆਪਣੇ ਕਾਫੀ ਜ਼ਿਆਦੇ, ਭਰਿਆ ਪਿਆ ਅਮਰੂਦਾਂ ਦਾ ਪੇੜਾ। ਪਹਿਲਾਂ ਬਹੁਤ ਵੱਡੇ ਵੱਡੇ ਅਮਰੂਦ ਲੱਗਦੇ ਸੀ ਇਹਦੇ ਤੇ, ਵੱਡੇ ਵੱਡੇ ਤਾਂ ਐਤਕੀ ਵੀ ਨੇ, ਪਰ ਪਹਿਲਾਂ ਤਾਂ ਜਿਵੇਂ ਕਿਲੋ ਦਾ ਇੱਕ ਅਮਰੂਦ ਹੁੰਦਾ ਨਾ, ਐਵੇਂ ਹੁੰਦੇ ਸੀਗੇ ਵੱਡੇ ਵੱਡੇ। ਤੁਸੀਂ ਵੀ ਖਾਓ ਅਮਰੂਦ, ਪੱਕ ਰਹੇ ਨੇ ਵਿੱਚ ਵਿੱਚ। ਬੇਬੇ ਬਿਨਾਂ ਸਾਰਾ ਘਰ ਸੁੰਨਾ ਸੁੰਨਾ ਖਾਲੀ ਖਾਲੀ ਲੱਗਦਾ ਹਨਾ। ਨਹੀਂ ਇੱਥੇ ਬਹਿ ਜਾਂਦੀ ਜਦੋਂ ਸਵੇਰੇ ਧੁੱਪ ਦੀ ਝਲਕੋਰ ਜੀ ਪੈਂਦੀ, ਜਦੀ ਕਹਿੰਦੀ ਮੇਰਾ ਮੰਜਾ ਬਾਹਰ ਕੱਢ ਦੋ, ਧੁੱਪ ਆ ਗਈ। ਤੇ ਜਦੋਂ ਆਉਂਦੇ ਆ ਤਾਂ ਖਾਲੀ ਖਾਲੀ ਪਿਆ ਹੁੰਦਾ, ਨਹੀਂ ਮੂਹਰੇ ਪਹਿਲਾਂ ਉਡੀਕ ਰਹੀ ਹੁੰਦੀ ਸੀ। ਚਲੋ ਬੱਚੇ ਤਾਂ ਵਗ ਗਏ ਹੁਣ ਸਕੂਲ, ਆਪਾਂ ਕਰ ਲਈਏ ਕੰਮ ਧੰਦੇ। ਹਰਪ੍ਰੀਤ ਝਾੜੂ ਲਾ ਰਹੀ ਆ, ਮੈਂ ਮਸ਼ੀਨ ਲਾਤੀ ਕੱਪੜੇ ਧੋਣ ਵਾਸਤੇ, ਆਟਾ ਉਟਾ ਗੁੰਨਤਾ, ਮੰਮੀ ਰੋਟੀਆਂ ਬਣਾ ਲੂਗੀ, ਫਿਰ ਖਾ ਲਾਂਗੇ ਆਪਾਂ। ਪਹਿਲਾਂ ਮੈਂ ਜਸਨੀਤ ਹੋਰਾਂ ਨੂੰ ਦੇਖ ਕੇ ਆਵਾਂ।